ਤੇਰੇ ਕੋਲ ਹੀ ਰਹਿੰਦੇ ਨੇ। ਬੈਲਾ, ਬੈਲਾ। ਸਭ ਤੋਂ ਪਹਿਲਾਂ ਬਈ ਇਹਨੂੰ ਦਿੰਨੇ ਆ ਓਲਾ ਕਬੂਤਰੀ ਨੂੰ। ਲੈ ਵੀ ਇਹ ਚੱਲ। ਲਓ ਬਈ, ਬੈਲਾ ਨੂੰ ਆਪਾਂ ਲੈ ਆਏ ਬਈ। ਆ ਆਪਣੀ ਬੈਲਾ ਤੇ ਬਈ ਆਹ ਡੌਗ ਆ। ਇਹਦਾ 1 ਮਹੀਨਾ ਰਹਿ ਗਿਆ ਬਈ ਸੂਣ ਚ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ। ਨਾਲੇ ਤਾਂ ਆਪਾਂ ਕਰਾਵਾਂਗੇ ਅੱਜ ਬੈਲਾ ਨੂੰ ਕ੍ਰਾਸ ਬਈ, ਇਹਦੇ ਬੱਚੇ ਆਉਣਗੇ। ਇਹਦੀਆਂ ਆਪਾਂ ਦੋ ਹੀਟਾਂ ਟਪਾਤੀਆਂ ਬਈ ਤੇ ਫਾਈਨਲੀ ਆਪਾਂ ਬਹੁਤ ਟਾਈਮ ਬਾਅਦ ਇਹਨੂੰ ਕ੍ਰਾਸ ਕਰਾਉਣ ਲੱਗੇ ਆਂ ਬਈ। ਤੇ ਇਹ ਬਈ ਹੀਟ 'ਚ ਵੀ ਬਹੁਤ ਟਾਈਮ ਬਾਅਦ ਆਈ ਆ। ਇਹਨੇ 8-9 ਮਹੀਨੇ ਟਪਾਤੇ ਬਈ ਹਨਾ, ਹੁਣ ਹੀਟ 'ਚ ਆਈ ਹੈਗੀ, ਤਾਂ ਇਹਨੂੰ ਕਰਾਵਾਂਗੇ ਕ੍ਰਾਸ ਮਿੱਤਰੋ। ਤੇ ਇੱਧਰ ਬਈ ਖੁਸ਼ਖਬਰੀ ਆ ਗਈ, ਇਹਦਾ 1 ਮਹੀਨਾ ਰਹਿ ਗਿਆ ਬਈ ਸੂਣ 'ਚ ਤੇ ਹਨਾ ਵਧੀਆ ਢਿੱਡ ਢੁੱਡ ਦੇਖੋ ਬਈ, ਆ ਦੇਖ ਪੂਰਾ ਹਨਾ ਐ ਬੱਚਾ ਮੰਨ ਲਾ ਫੀਲ ਹੁੰਦਾ ਪੂਰਾ ਇੱਥੋਂ ਐ ਬਣਿਆ ਪਿਆ ਹੈਗਾ। ਤੇ ਐ ਨਹੀਂ ਪਤਾ ਹੁਣ ਬੱਚਾ ਜਾਂ ਬੱਚੀ ਹੈਗੀ, ਉਹ ਤਾਂ ਚਲੋ ਰੱਬ ਜਾਣਦਾ, ਜੋ ਦਿੱਤਾ ਸਿਰ ਮੱਥੇ ਹੈਗਾ, ਪਰ ਬਈ ਸੂਣ ਵਾਲੀ ਹੈਗੀ ਹਨਾ। ਬਹੁਤ ਬਹੁਤ ਵਧਾਈਆਂ ਤੁਹਾਨੂੰ। ਬਾਹਰ ਆ ਲੈਣ ਦੇ ਸਾਰਿਆਂ ਨੂੰ। ਓਏ ਨਾ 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 ਨਾ, ਬੈਲਾ ਬੈਲਾ ਬੈਲਾ, ਨੋ, ਹਟ ਜਾ, ਹਟਦੀ ਨਹੀਂ ਪਾਗਲ ਜੀ। ਸਾਈਡ ਤੇ ਪਰਾਂ ਹੋ ਜਾ ਖੰਡ, ਐ ਕਿਉਂ ਕਰਦੀ ਆ ਯਾਰ? ਪਰਾਂ ਪਰਾਂ ਹੋ ਜਾ, ਤੇਰੀ ਐਸੀ ਦੀ ਤੈਸੀ। ਕੀ ਹੈ ਇਹ? ਕਦੇ ਦੇਖੀ ਨਹੀਂ? ਤੇਰੇ ਕੋਲ ਹੀ ਰਹਿੰਦੇ ਨੇ। ਬੈਲਾ ਬੈਲਾ ਬੈਲਾ, ਤੂੰ ਹਟ ਜਾ ਯਾਰ, ਪ੍ਰਧਾਨਗੀ ਲੈਣੀ ਤੈਨੂੰ ਜ਼ਰੂਰ। ਕਿਉਂ ਡਰਾਈ ਜਾਨੀ ਆ, ਹੈ? ਕਿਉਂ ਵਿਚਾਰਿਆਂ ਨੂੰ ਡਰਾਈ ਜਾਨੀ ਆ? ਬਾਹਰ ਆ ਲੈਣ ਦੇ। ਓਹੋ, ਤੇਰਾ ਭਲਾ ਹੋ ਜੇ ਤੇਰਾ ਬੈਲਾ। ਬੈਲਾ, ਕੰਨ ਤੇ ਪੈਣਗੇ ਤੇਰੇ, ਜੂਤ ਖਾਣੇ ਤੂੰ। ਤਾਂ ਮਿੱਤਰੋ ਬਈ ਜਾਨਵਰ ਦਿੱਤੇ ਸਾਰੇ ਛੱਡ ਆਪਾਂ ਉਧਰਲੇ ਨਾਲੇ ਇੱਧਰਲੇ। ਹੁਣ ਚੱਲਦੇ ਆ ਆਪਾਂ ਕੋਠੀ ਤੇ ਬਈ ਤੇ ਦਿੰਨੇ ਆ ਬੱਚਿਆਂ ਨੂੰ ਓਲੇ। 7 ਵੱਜਣ 'ਚ 5 ਮਿੰਟ ਰਹਿ ਗਏ ਤੇ ਆਜੋ ਫਿਰ ਚੱਲੀਏ ਤੇ ਉਡਾਈਏ ਬੱਚੇ ਆਪਣੇ ਸਾਰੇ। ਤੇ ਇੱਧਰ ਸੂਰਜ ਵੀ ਗਿਆ ਚੜ੍ਹ ਮਿੱਤਰੋ, ਕਹਿੰਦਾ ਆਜੋ ਫਿਰ ਕਹਿੰਦਾ। ਤਾਂ ਮਿੱਤਰੋ ਬਈ ਆਪਾਂ ਆ ਗਏ ਕੋਠੀ ਤੇ, ਆਜੋ ਫਿਰ ਉਡਾਈਏ ਬੱਚੇ, ਫਟਾਫਟ ਓਲਾ ਦੇ ਦਈਏ, 2 ਮਿੰਟ ਰਹਿ ਗਏ 7 ਵੱਜਣ 'ਚ। ਲਓ ਜੀ, ਕੱਢ ਲਏ ਬਾਹਰ। ਸਭ ਤੋਂ ਪਹਿਲਾਂ ਛੱਡਾਂਗੇ ਆਪਾਂ ਦੋਨੇ ਬਈ, ਆਹ ਖੱਟੀਆਂ ਅੱਖਾਂ ਵਾਲੀ ਕਬੂਤਰੀ ਤੇ ਆਹ ਕਬੂਤਰ ਹਨਾ, ਬੱਚੇ ਨੇ ਬਈ ਇਹ। ਤੇ ਬਹੁਤ ਸਾਰੇ ਭਰਾ ਕਹਿੰਦੇ ਹੁੰਦੇ ਨੇ ਬਈ ਬਾਜੀ ਆਪਦੇ ਖੁੱਡੇ ਚੋਂ ਵੀ ਛੱਡਿਆ ਕਰੋ। ਤਾਂ ਬਈ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਵੀ ਜੋ ਵੀ ਕਬੂਤਰ ਰੱਖੇ ਹੋਏ ਨੇ ਅਸੀਂ ਗੋਪੀ ਜੱਸੀ ਹੋਰਾਂ ਦੇ, ਸਾਡੇ ਸਾਰਿਆਂ ਦੇ ਇਕੱਠੇ ਨੇ ਬਈ, ਇੱਕੋ ਸਾਡੇ ਕਬੂਤਰ ਨੇ, ਇੱਕੋ ਬਲੱਡ ਲਾਈਨ ਆ, ਸਾਡੇ 'ਚ ਕੋਈ ਫਰਕ ਨਹੀਂ ਬਈ, ਅਸੀਂ ਇਕੱਠੀ ਰੱਖਦੇ ਆਂ, ਇਕੱਠੀ ਛੱਡਦੇ ਆਂ। ਸਭ ਤੋਂ ਪਹਿਲਾਂ ਬਈ ਇਹਨੂੰ ਦਿੰਨੇ ਆ ਓਲਾ ਕਬੂਤਰੀ ਨੂੰ। ਲੈ ਵੀ ਇਹ ਚੱਲ, ਆ ਚੱਲ ਚੱਲ ਚੱਲ। ਆ ਕੱਢ ਲਿਆ ਵੀ ਦੂਜਾ। ਲੈ ਵੀ ਚੱਲ ਮਿੱਤਰਾ, ਕਰ ਲਾ ਤਿਆਰੀ ਫਿਰ। ਝਾੜਤੀ ਫਲਾਈਟ। ਚੱਲ ਵੀ, ਚੱਲ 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 ਚੱਲ, ਠੱਪੇ ਜੇ ਨਾ ਮਾਰ, ਚੱਲ।
ਚੜ ਜਾ, ਚੜ ਜਾ। ਇੱਧਰ ਆ ਗਿਆ ਵੀ ਅਗਲਾ ਖੱਟੀਆਂ ਅੱਖਾਂ ਦਾ ਇਹ ਵੀ। ਲੈ ਵੀ ਚੱਲ ਝੋਟਿਆ ਤੂੰ ਵੀ ਉੱਡ ਜਾ। ਆ ਕੱਢ ਲਿਆ ਵੀ ਸ਼ਾਹ ਅੱਖਾਂ ਅਗਲਾ। ਲੈ ਵੀ ਚੱਲ ਵੀ ਮਿੱਤਰਾ ਤੂੰ ਵੀ ਚੱਲ ਵੀ। ਚੱਲ ਚੱਲ ਚੱਲ। ਆ ਆਉਂਦੇ ਆ ਬਾਕੀ ਬਈ ਦੋਨੇ ਜਿਹੜੇ ਪਹਿਲਾਂ ਛੱਡੇ ਸੀ। ਚੋਬਰਾ ਚੱਲ ਫਿਰ, ਚੱਲ ਵੀ। ਆ ਕੱਢ ਲਿਆ ਵੀ ਚਿੱਟੀਆਂ ਅੱਖਾਂ ਦਾ ਮਿੱਤਰੋ। ਲਓ ਫਿਰ ਇਹਨੂੰ ਵੀ ਦਈਏ ਓਲਾ। ਲੈ ਵੀ ਚੱਲ ਝੋਟਿਆ ਤੂੰ ਵੀ, ਇਹ ਚੱਲ ਵੀ। ਇੱਧਰ ਆ ਗਿਆ ਵੀ ਅਗਲਾ ਬੱਚਾ। ਲੈ ਵੀ ਚੱਲ ਚੋਬਰਾ ਤੂੰ ਵੀ, ਇਹ ਚੱਲ ਵੀ। ਚੱਲ ਚੱਲ ਚੱਲ, ਚਲੋ ਚਲੋ, ਹੋ ਜਾਓ ਇਕੱਠੇ ਸਾਰੇ। ਇੱਧਰ ਆ ਗਈ ਬਈ ਕਾਲੀ ਨੋਕ ਵਾਲੀ ਦੀ ਭੈਣ। ਦੇਖੋ ਬਈ ਜਮਾ ਕਾਲੀ ਨੋਕ ਆ, ਖੱਟੀਆਂ ਅੱਖਾਂ ਨੇ ਤੇ ਆ ਛਿੰਬ ਜੇ ਨੇ ਹਨਾ ਦੋ ਚਾਰ, ਤੇ ਚੀਨੀ ਆ ਹਨਾ, ਤੇ ਇਹ ਵੀ ਵਧੀਆ ਉੱਡਦੀ ਆ। ਥੋੜਾ ਜਿਹਾ ਖਰਾਬ ਕਰ ਦਿੰਦੀ ਆ ਕਈ ਵਾਰੀ, ਪਰ ਵਧੀਆ ਉੱਡਦੀ ਹੈਗੀ। ਲੈ ਵੀ ਚੱਲ ਫਿਰ, ਆ ਚੱਲ ਆ ਜਾ ਵੀ ਤੂੰ ਵੀ। ਆ ਦਿਖਾਉਣੇ ਤੁਹਾਨੂੰ, ਹਟ ਜੋ। ਆ ਬੱਚਾ ਬਈ ਸ਼ਾਖ ਆ, ਇਹ ਬਾਲਾ ਸੋਹਣਾ ਉੱਡਦਾ ਗਾ। ਲੈ ਵੀ ਚੱਲ ਫਿਰ, ਆ ਚੱਲ। ਆ ਖੁੱਡੇ ਵਾਲੇ ਸਾਰੇ ਬੱਚੇ ਡਾਤੇ ਬਈ, ਤੇ ਬਾਕੀ ਅੱਜ ਦਿਨ ਸੋਹਣਾ ਲੱਗੂਗਾ ਵਧੀਆ ਹਨਾ, ਉੱਡ ਲੈਣਗੇ ਵਧੀਆ, ਗੇੜੇ ਗੂੜੇ ਪੈ ਜਾਣਗੇ। ਆ ਫਿਰਦੇ ਆ ਬਈ, ਅੱਧੇ ਅੱਡ ਫਿਰਦੇ ਆ, ਆ ਫਿਰਦੇ ਬਾਕੀ ਆ ਆਉਂਦੇ, ਵਧੀਆ ਉੱਡੇ ਫਿਰਦੇ ਨੇ। ਤੇ ਆਜੋ ਹੁਣ ਕਰਦੇ ਆਪਾਂ ਬਾਕੀ ਦੇ ਕੰਮਕਾਰ ਜਿਹੜੇ ਮਿੱਤਰੋ ਰਹਿ ਗਏ ਆਪਣੇ। ਤਾਂ ਬਈ ਅੱਜ ਲੈ ਕੇ ਚੱਲਦੇ ਆਂ ਆਪਾਂ ਬੈਲਾ ਨੂੰ, ਕ੍ਰਾਸ ਕਰਾ ਕੇ ਲਿਆਉਣੇ ਆ ਬਈ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਆਪਾਂ ਡੌਗ ਜਿਹੜੇ ਤੋਂ ਬਈ ਆ ਕ੍ਰਾਸ ਕਰਾਉਣੀ ਆ। ਚੈਂਪੀਅਨ ਡੌਗ ਆ ਬਈ, ਬੜਾ ਤਕੜਾ ਹੈਗਾ ਹਨਾ। ਤੇ ਲੈ ਕੇ ਚੱਲਦੇ ਆ, ਆਜੋ ਫਿਰ ਲੈ ਕੇ ਚੱਲੀਏ ਬਈ। ਨਮਾ ਧਮਾ ਲਈ, ਪੇਟੀ ਪਾ ਲਈ, ਸ਼ੋਲਿਸ਼ ਬੈਲਟ ਪਾ ਲਈ, ਆਜੋ ਫਿਰ ਲੈ ਕੇ ਚੱਲੀਏ। ਚੱਲ ਵੀ ਬੈਲਾ ਆ ਜਾ, ਹੌਲੀ ਹੌਲੀ ਹੌਲੀ, ਚੱਲ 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 ਚੱਲ। ਬੈਠ ਸਕਾਰਪੀਓ ਚ।
Handbrake is engaged. To wear your seat belt for a safe drive.
ਲੋ ਬਈ ਬੈਲਾ ਨੂੰ ਆਪਾਂ ਲੈ ਆਏ ਬਈ। ਆ ਆਪਣੀ ਬੈਲਾ ਤੇ ਬਈ ਆਹ ਡੌਗ ਆ, ਤੇ ਆਹ ਜਰਮਨ ਦਾ ਨਾਮ ਆ ਕਾਰਤੂਸ ਬਈ, ਇਹਦਾ ਨਾਮ ਕਾਰਤੂਸ ਆ। ਤੇ ਬਈ ਸ਼ੋਅ ਜਿੱਤਿਆ ਹੋਇਆ ਇਹ, ਇਹਨੇ ਬਈ ਟੋਟਲ ਬਾਈ ਨੇ 21 ਸ਼ੋਅ ਖੜਾਏ ਨੇ ਤੇ ਹਰ ਸ਼ੋਅ ਦੇ ਵਿੱਚ ਇਹਨੇ ਪੋਜੀਸ਼ਨ ਬਣਾਈ ਆ। ਬਾਕੀ ਬਈ ਕੇਰਾ ਕ੍ਰਾਸਿੰਗ ਕਰਾ ਲਈਏ ਡੌਗ, ਤੁਹਾਨੂੰ ਫੇਰ ਦਿਖਾਵਾਂਗੇ।
ਤੋਰ ਲੈ ਮਾੜੀ ਜੀ।
ਆ ਜਾ।
ਲਓ ਜੀ, ਕ੍ਰੋਸਿੰਗ ਹੋ ਗਈ ਬਈ ਬੈਲਾ ਦੀ। ਤੇ ਇਹ ਬਈ ਆਪਣਾ ਕੀ ਨਾਂ ਲੈਂਦੇ ਆ, ਇਹ ਕਿੰਨੇ ਦਾ ਬੱਚਾ ਲਿਆਂਦਾ ਸੀ ਤੁਸੀਂ?
ਇਹ ਬਈ ਆਪਾਂ ਯਾਰ 2 ਲੱਖ ਦਾ ਬੱਚਾ ਲਿਆਂਦਾ ਸੀ।
2 ਸਾਲ ਉਮਰ ਹੋ ਗਈ ਇਹਦੀ।
2.5 ਸਾਲ ਵਾਂਗੂ ਹੋ ਗਈ। ਆਪਾਂ 3 ਸਾਲ ਉਹ ਆਪਾਂ ਸ਼ੋਅ ਪੈ ਸ਼ੁਰੂ ਤੋਂ ਹੀ ਕਰਨ ਲੱਗ ਗਏ ਸੀ ਬੱਚੇ ਨੂੰ ਇਹਨੂੰ।
ਠੀਕ ਆ।
24 ਤੋਂ 25 ਸ਼ੋਅ ਕਰਿਆ ਬਈ ਇਹ ਆਪਾਂ ਲਗਾਤਾਰ, ਕੋਈ ਸ਼ੋਅ ਨਹੀਂ ਖਾਲੀ ਮੁੜਿਆ ਕੁੱਤਾ ਆਪਣਾ।
ਅੱਛਾ, ਦੇਖੋ, ਪੀ ਲੈਣ ਦੇ ਪਾਣੀ ਕੋਈ। ਦੇਖੋ ਬਈ, ਆਹ ਕੁੱਤਾ ਬਈ। ਬਾਕੀ ਲੈਂਥ ਲੁੰਥ ਬਹੁਤ ਵਧੀਆ ਬਈ ਕੁੱਤੇ ਦੀ, ਲੰਬਾਈ ਬਹੁਤ ਹੈਗੀ ਹਨਾ, ਤੇ ਤੁਰਦਾ ਤਰਦਾ ਵੀ ਵਧੀਆ ਸੋਹਣਾ ਹੈਗਾ। ਤੇ ਸ਼ੋਅ ਸ਼ੂ ਤੁਹਾਨੂੰ ਦੱਸਿਆ ਵੀ ਵਧੀਆ ਜਿੱਤੇ ਹੋਇਆ ਬਈ, 21 22 ਸ਼ੋਅ ਚ ਹਨਾ ਗਿਆ ਹੋਇਆ ਇਹ, ਤੇ ਹਰੇਕ ਸ਼ੋਅ ਚ ਨੰਬਰ ਬਣਾਇਆ ਬਈ ਇਹਨੇ। ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗਿਆ ਕਾਰਤੂਸ।
ਬਸ ਆਹੀ ਰੋਕ ਲਾ, ਆਪੇ ਝੁਕੀ ਜਾਵੇ।
ਖੜਾ ਲੈ ਇੱਕ ਜਗ੍ਹਾ ਤੇ
ਬਸ ਗੋਲ ਗੋਲ ਗੇੜਾ ਦੇਈ ਜਾਊਗਾ ਵਿਚਾਲੇ ਸੈਂਟਰ ਚ
ਵਿੱਚ ਥੋੜੇ, ਹਾਂ ਇੱਥੇ ਹੀ ਹੈ।
ਆ ਆਪੇ ਗੇੜੇ ਦੇਈ ਜਾਊ। ਆ ਕੁੱਤੀ ਕੰਨੀ ਧਿਆਨ।
ਉਧਰ ਨਿਗਾਹ ਮਾਰਦਾ ਨਾ। ਤਾਂ ਮਿੱਤਰੋ ਬਈ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਸਹੀ 62 ਦਿਨਾਂ ਬਾਅਦ, 2 ਮਹੀਨਿਆਂ ਬਾਅਦ ਬੈਲਾ ਦੇ ਛੋਟੇ ਛੋਟੇ ਬੱਚੇ ਆਉਣਗੇ ਬਈ। ਮੈਟਿੰਗ ਹੋ ਗਈ ਸਕਸੈਸਫੁਲ ਤੇ ਆਪਾਂ ਆ ਗਏ ਬਈ। ਬੈਲਾ ਬਿੱਲੋ, ਲਓ ਜੀ ਬੈਲਾ ਤੇ ਬਿੱਲੋ ਨੂੰ ਮਿਲਾਤਾ। ਦੇਖੋ ਹੁਣ ਇਹ ਇਹਨੂੰ ਕੁਛ ਨਹੀਂ ਕਹਿੰਦੀ ਹੈਗੀ, ਹਨਾ ਬੈਲਾ? ਦੇਖ ਮੋਹ ਪਿਆਰ ਕਰਦੀ। ਤਾਂ ਮਿੱਤਰੋ ਬਈ ਬੈਲਾ ਬੰਨਤੀ ਅੰਦਰ ਬਈ, ਮੈਂ ਤਾਂ ਹੁਣੀ ਦੇਖਿਆ ਬਈ ਆ ਕੇ ਆਪਣੇ ਨਾ ਦੋ ਬੱਚੇ ਮਰ ਗਏ ਬਈ ਇੱਧਰ, ਤੇ ਉਹ ਵੀ ਯਾਰ ਬਾਹਲੀ ਭੈੜੀ ਖਬਰ ਆਈ ਆ ਮੋਜੇ ਮੁਰਗੇ ਦੇ। ਇੱਕ ਜਿਹੜਾ ਮੋਜਾ ਬੱਚਾ ਸੀ ਇੱਕ ਉਹ ਮਰ ਗਿਆ ਬਈ, ਉਹ ਪਿਆ ਖੂੰਜੇ 'ਚ, ਤੇ ਇੱਕ ਆ ਕਾਲਾ ਬੱਚਾ ਦੇਖੋ ਆ ਮੋਜਾ ਬਈ, ਇੱਕ ਇਹ ਮਰ ਗਿਆ, ਤੇ ਬਈ ਆ ਤੀਜਾ ਡਾਊਨ ਹੋ ਰਿਹਾ, ਪਤਾ ਹੀ ਨਹੀਂ ਹੋ ਗਿਆ ਕੀ ਹੋ ਗਿਆ ਚਾਣਚੱਕ ਸਾਰੇ ਬੱਚਿਆਂ ਨੂੰ। ਤੇ ਚੌਥਾ ਬਈ ਆਹ ਅੱਖਾਂ ਬੰਦ ਕਰੀ ਜਾਂਦਾ। ਸਿਰਫ ਉਹ ਦੋ ਬੱਚੇ ਬਈ ਇਕੱਲੇ ਐਕਟਿਵ ਨੇ, ਇੱਕੋ ਲਾਲ ਬੱਚਾ ਇੱਕੋ ਕਾਲਾ ਫਿਰਦਾ। ਆ ਦੋਨੇ ਬੱਚੇ ਜਮਾਂ ਠੀਕ ਨੇ, ਦੋ ਮਰ ਗਏ, ਤੀਜਾ ਬੈਠਾ ਬਈ ਤੇ ਚੌਥਾ ਡਾਊਨ ਹੋ ਰਿਹਾ। ਤਾਂ ਪਤਾ ਨਹੀਂ ਕੀ ਹੋ ਗਿਆ ਕੀ ਨਾ। ਬਾਕੀ ਦੇ ਦੇਖ ਲੈਨੇ ਆ ਬਈ ਇਹਦੇ ਬੱਚੇ ਹਨਾ ਕਿਤੇ ਕੁਛ ਖਾ ਪੀ ਨਾ ਗਏ ਹੁਣ। ਆਹ ਮੁਰਗੀ ਦੇ ਚਾਰੇ ਬੱਚੇ ਇਹਦੇ ਠੀਕ ਆ ਬਈ, ਇਹਦੇ ਜਮਾਂ ਐਕਟਿਵ ਨੇ ਚਾਰੇ ਬੱਚੇ, ਜਮਾਂ ਸਹੀ ਨੇ ਚਾਰੇ। ਦੇਖੋ ਕਿਵੇਂ ਭੱਜੇ ਫਿਰਦੇ ਆ। ਇਹਦੇ ਤਾਂ ਠੀਕ ਆ, ਇਹਦੇ ਦੇਖ ਲੈਨੇ ਆ। ਬਹੁਤ ਮਾੜਾ ਹੋਇਆ ਯਾਰ। ਇਹਦੇ ਵੀ ਠੀਕ ਆ ਚਾਰੇ ਬੱਚੇ ਬਈ, ਇਹਦੇ ਵੀ ਠੀਕ ਨੇ, ਜਮਾਂ ਐਕਟਿਵ ਨੇ, ਦੇਖੋ ਵਧੀਆ ਭੱਜੇ ਫਿਰਦੇ ਆ।
ਤੇ ਆਹ ਮੁਰਗੀ ਨੇ ਲੱਤਾਂ ਛਲਿਆ ਰੱਖੀਆਂ ਨੇ ਯਾਰ, ਤੇ ਮੰਨ ਲਾ ਕਿ ਇਹਨੇ ਜਾਲੀ ਨਾਲ ਹਨਾ ਪੈਰ ਮਾਰ ਕੇ ਆਪਦੀ ਲੱਤ ਛਿੱਲ ਲਈ ਤੇ ਬਾਕੀ ਦੀ ਲੱਤ ਆ ਬੱਚਿਆਂ ਨੇ ਛਿੱਲਤੀ ਵਿਚਾਰਿਆਂ ਨੇ ਠੁੰਗਾ ਮਾਰ ਮਾਰ ਕੇ ਇਹਦੇ। ਤਾਂ ਮੁਰਗੀ ਨੂੰ ਅੱਡ ਕਰਦੇ ਆ। ਉਹ ਦੇਖੋ, ਉਹ ਐ ਐ ਠੁੰਗਾ ਮਾਰਦੇ ਨੇ। ਤਾਂ ਮੁਰਗੀ ਨੂੰ ਅੱਡ ਕਰ ਦਿੰਨੇ ਆ ਤੇ ਆ ਬੱਚਿਆਂ ਨੂੰ ਕੱਢ ਕੇ ਦੱਬਦੇ ਆ। ਯਾਰ ਬਹੁਤ ਮਾੜਾ ਹੋਇਆ, ਮਸਾਂ ਕਢਾਏ ਸੀ ਮੋਜੇ ਦੇ ਬੱਚੇ। ਆਹ ਦੇਖੋ, ਆ ਵੀ ਬੱਚਾ ਪੱਲੇ ਸਿੱਟ ਇਹਨੇ ਪੱਲੇ ਸਿੱਟ ਰੱਖੇ ਨੇ। ਆਹ ਦੇਖੋ, ਇਹ ਵੀ ਕੰਡਮ ਆ ਬਈ, ਨਹੀਂ ਤਾਂ ਬਾਹਰ ਵਗ ਜਾਂਦਾ। ਆਹ ਦੋ ਬੱਚਿਆਂ ਵਾਂਗੂ ਆਹ ਦੋਨੇ ਬੱਚੇ ਨਾਲ ਫਿਰਦੇ ਆ ਮੁਰਗੀ ਦੇ। ਓਹੋ, ਇਹਦੇ ਬੱਚੇ ਵੀ ਆ ਗਏ ਥੱਲੇ। ਚਲੋ ਬਈ ਅੰਦਰ ਚਲੋ ਤੁਸੀਂ। ਸਮਝ ਤੋਂ ਬਾਹਰ ਹੋ ਗਈ ਬਈ ਕਹਾਣੀ, ਕੀ ਗੱਲ ਬਣ ਗਈ ਕੀ ਨਾ। ਆਹ ਦੇਖੋ ਬਈ, ਆ ਜ਼ਖਮ ਹੋ ਰਿਹਾ, ਇਹਨੂੰ ਅੱਡ ਬੰਦ ਕਰ ਦਿੰਨੇ ਆ ਤੇ ਦਵਾਈ ਲਾ ਦਿੰਨੇ ਆ, ਉਦੋਂ ਤੱਕ ਜ਼ਖਮ ਠੀਕ ਹੋ ਜਾਊਗਾ ਤੇ ਬੱਚੇ ਨੂੰ ਕੱਲਿਆਂ ਨੂੰ ਅੱਡ ਰੱਖਾਂਗੇ। ਇਹਨੂੰ ਇੱਧਰ ਛੱਡ ਦਿੰਨੇ ਆ। ਆਹ ਖੁੱਡਾ ਵਿਹਲਾ ਹੈਗਾ ਇੱਥੇ, ਲੈ ਵੀ ਇੱਥੇ ਹੀ ਰਹਿ ਤੂੰ 2-3 ਘੰਟੇ। ਆਹ ਦੇਖੋ ਬਈ,
ਕਿੱਡੇ ਹੋ ਗਏ।
ਓਏ ਹੋਏ, ਮੋਜੇ ਮੁਰਗੇ ਦੇ ਨੇ ਦੋਨੇ। ਆਹ ਦੇਖੋ ਵੀ ਪੈਰਾਂ ਤੇ ਮੋਜ। ਜਿੰਨੀ ਯਾਰ ਇਹਨਾਂ ਨੂੰ ਦੇਖ ਕੇ ਖੁਸ਼ੀ ਹੋਈ ਸੀ ਨਾ ਜਦੋਂ ਨਿਕਲੇ ਸੀ, ਪਤਾ ਲੱਗਿਆ ਸੀ ਮੋਜੇ ਮੁਰਗੇ ਦੇ ਨੇ, ਓਨੇ ਹੀ ਜ਼ਿਆਦਾ ਦੁੱਖ ਹੋਈ ਜਾਂਦਾ ਹੁਣ ਦੱਬਦੇ ਹੋਏ। ਐਡੇ ਵੱਡੇ ਕਰ ਲਏ ਸੀਗੇ ਦੇਖੋ ਯਾਰ, ਬਸ ਵਿਚਾਰਿਆਂ ਦਾ ਇੱਥੋਂ ਤੱਕ ਅਣਜਲ ਸੀ। ਨਹੀਂ ਬਈ ਮੁਰਗੇ ਵਰਗੇ ਬਾਨੇ ਸੀਗੇ, ਕਾਲੇ ਕੰਡੇ ਹੋਣੇ ਸੀਗੇ, ਬਾਹਲੇ ਘੈਂਟ ਮੁਰਗੇ ਬਾਨੇ ਸੀ। ਬਾਹਲਾ ਘਾਟਾ ਪੈ ਗਿਆ ਇਹ ਤਾਂ ਯਾਰ। ਅਲਵਿਦਾ ਕਰਦੇ ਆ ਵਿਚਾਰਿਆਂ ਨੂੰ। ਤੇ ਆਹ ਦੋ ਬੱਚੇ ਰਹਿ ਗਏ ਆਪਣੇ ਕੋਲੇ ਲਾਸਟ ਮੋਜੇ ਮੁਰਗੇ ਦੇ। ਆਹ ਛੋਟੇ ਬੱਚੇ, ਆਹ ਦੋ ਬੱਚੇ ਆ। ਪਾਣੀ ਪੂਣੀ ਚੇਂਜ ਕਰ ਦਈਏ ਨਾਲੇ ਇਹਨਾਂ ਦਾ। ਕੀਰਤ, ਕਣਕ ਕੌਣ ਰੱਖਦਾ ਹੁੰਦਾਗਾ? ਬਾਵਾ ਖੰਡਿਆ ਰੱਖੀ ਹੈ ਕਣਕ ਅੰਦਰ, ਬੋਕਰ ਲੈ ਗਿਆ ਖੁੱਡਾ ਵੀ ਸਾਫ਼ ਕਰਨ ਵਾਲਾ। ਬੋਕਰ ਲਈ ਚੱਕ ਕੇ। ਆਹ ਦੋਨੇ ਮੁਰਗੇ ਰਹਿ ਗਏ ਆ, ਸੌਰੀ ਮੁਰਗੇ ਆ, ਪਤਾ ਨਹੀਂ ਮੁਰਗੀਆਂ, ਹਜੇ ਨਹੀਂ ਪਤਾ ਲੱਗੀ ਜਾਂਦਾ, ਪਰ ਆਹ ਦੋ ਆਖਰੀ ਬੱਚੇ ਨੇ ਮੋਜੇ ਮੁਰਗੇ ਦੇ ਤੇ ਕਨਫਰਮ ਨੇ 100%। ਲੈ ਵੀ ਮੁਰਗੀ, ਮਾੜਾ ਜਿਹਾ ਸਾਥ ਦੇ, ਖੁੱਡਾ ਸਾਫ਼ ਕਰਨਾ ਤੇਰਾ। ਆਦੇ ਬੱਚਿਆਂ ਨੂੰ ਲੈ ਕੇ ਉਧਰ ਹੋ ਜੀ। ਲੈ ਪਰਲੇ ਪਾਸੇ ਹੋ ਜਾ, ਉਧਰ ਹੋ ਜਾ। ਚੱਲ ਵੀ ਬੱਚੇ ਉਧਰ, ਸ਼ਾਬਾਸ਼। ਆਹ ਦੇਖੋ ਵੀ ਕਿੰਨਾ ਵੇਸਟੇਜ ਨਿਕਲਿਆ ਹੈਗਾ, ਵੇਸਟ ਦਾਣੇ ਸਾਰੇ। ਪਤਾ ਨਹੀਂ ਕੌਣ ਖੰਡਿਆ ਗਿਆ ਇੰਨੀ ਕਣਕ, ਰਹਿਮਤ ਦੇ ਕੰਮ ਲੱਗਦੇ ਆ। ਲਓ ਜੀ, ਤਾਂ ਮਿੱਤਰੋ ਖੁੱਡਾ ਹੋ ਗਿਆ ਸਾਫ਼, ਇੱਕ ਬੱਚਾ ਚੜ ਗਿਆ ਆਪਦੀ ਮਾਂ ਦੇ ਉੱਤੇ ਝੂਟੇ ਲੈਣ ਤੇ ਦਾਣਾ ਪਾਣੀ ਰੱਖ ਦਿੰਨੇ ਆ। ਖੜ ਜਾ ਵੀ ਖੜ ਜਾ, ਆ ਲੈ ਤਾਜ਼ਾ ਤਾਜ਼ਾ ਪਾਣੀ ਪੀਓ, ਪੀ ਲਓ ਬੱਚੋ, ਲਓ ਨਿਆਰੇ। ਆਹ ਦੇਖੋ ਵੀ ਆਹ ਕਿਵੇਂ ਲਾਗੇ ਵੇਸਟ ਮਟੀਰੀਅਲ ਤੇ ਜਿਹੜਾ ਆਪਾਂ ਖੁੱਡੇ ਚੋਂ ਕੱਢਿਆ ਹੈਗਾ, ਸਾਰਾ ਚੱਕ ਦੇਣਗੇ।
ਕੁਛ ਨਹੀਂ ਛੱਡਦੇ ਹੈਗੇ। ਤਿੰਨੇ ਨਹਾਉਣ ਦੀ ਤਿਆਰੀ ਕਰੀ ਜਾਂਦੀਆਂ ਨੇ, ਪਰ ਗਲਤ ਡੱਗੀ 'ਚ ਕਰੀ ਜਾਂਦੀਆਂ ਨੇ। ਤੁਹਾਨੂੰ ਇਹਨਾਂ 'ਚ ਨਹਾਉਣ ਨਹੀਂ ਦਿੱਤਾ ਜਾਊਗਾ। ਜੇ ਤੁਸੀਂ ਨਹਾਉਣਾ ਤਾਂ ਉੱਧਰ ਜਾ ਕੇ ਨਹਾ ਸਕਦੇ ਹੋ, ਤੁਹਾਡਾ ਪੂਲ ਪਰਲੇ ਪਾਸੇ ਬਣਿਆ ਹੋਇਆ। ਇਹ ਕੱਲੀ ਰਾਵੀ, ਲਾਡੋ, ਆਤਰੋ ਚਾਤਰੋ ਦੀ ਡਿੱਗੀ ਆ, ਉਹਨਾਂ ਨੇ ਪਾਣੀ ਪੀਣਾ ਹੁੰਦਾ ਇੱਥੋਂ। ਉੱਧਰ ਚੱਲ ਕੇ ਨਹਾਓ, ਤੁਸੀਂ ਵਿੱਚ ਮਾਰਦੇ ਹੋ, ਬਿੱਠਾਂ ਖਰਾਬ ਕਰ ਦਿੰਦੇ ਹੋ ਪਾਣੀ। ਚੱਲ ਭੱਜ ਉੱਧਰ, ਚਲੋ ਉੱਡ ਜਾਓ। ਆ ਲਿਆਂਦੇ ਬਈ ਦੋ ਹੋਰ, ਆ ਦੋਨੇ ਹੋਰ ਮਰ ਗਏ ਬਈ ਯਾਰ, ਪਤਾ ਨਹੀਂ ਕੀ ਗੱਲ ਬਣੀ ਆ ਯਾਰ ਕੀ ਨਾ ਹਨਾ। ਦੋ ਪਹਿਲਾਂ ਦੱਬੇ ਨੇ ਬਈ, ਦੋ ਵਿਚਾਰੇ ਆ ਮਰ ਗਏ ਏਡੇ ਏਡੇ ਯਾਰ ਚੂਚੇ ਯਾਰ। ਦੇਖੋ ਜਮਾਂ ਪਲ ਗਏ ਸੀਗੇ ਯਾਰ, ਕਿੱਡੇ ਕਿੱਡੇ ਹੋ ਗਏ ਸੀਗੇ। ਐਂ ਚਾਣ ਚੱਕ ਯਾਰ ਐਂ ਜਾਣਾ ਯਾਰ, ਸਮਝ ਤੋਂ ਬਾਹਰ ਆ ਕਹਾਣੀ, ਇਹਨਾਂ ਨੂੰ ਕੀ ਹੋਇਆ ਕੀ ਨਾ ਯਾਰ। ਆ ਵੀ ਮੁਰਗਾ ਸੀ, ਆ ਮੁਰਗੀ ਸੀ ਯਾਰ। ਤਾਂ ਚਲੋ ਦੱਬ ਦਿੰਨੇ ਆ ਬਈ ਯਾਰ ਹਨਾ, ਬਹੁਤ ਮਾੜਾ ਹੋਇਆ ਯਾਰ। ਰੱਬ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।